ਲਓ ਜੀ ਬੇਬੇ ਅੱਜ ਆਪਦੀ ਬੈਸਟ ਫਰੈਂਡ ਨੂੰ ਅਮਰੂਦਾਂ ਦੀ
ਭਜਨੋ ਤੇਰੇ ਅਗਰ ਸਪੈਸ਼ਲ ਚੀਜ਼ ਬਣਾਉਣ ਲੱਗੇ ਅਮਰੂਦ।
ਬਦਾਮਾਂ ਦੇ ਵਿੱਚ ਅਮਰੂਦ ਤੈਰ ਰਹੇ ਆ ਕਰੇ।
ਥੋੜੀ ਤਾਂ ਮੇਰੇ ਆ ਕੇ ਜਾਈ, ਹੁਣ ਜਾਣ ਨਹੀਂ ਦੇਣੀ ਨਹੀਂ। ਮੈਨੂੰ ਛਿੱਲ ਕੇ ਬਦਾਮ ਚੱਕ ਦੇ ਪੱਲਾ ਨੀ ਤੇਰੇ ਬਾਅਦ ਕੋਈ ਆਊਗੇ ਅੱਗੇ ਪੰਜ ਗਰਾਈ ਵੇ ਹੱਸਣ ਖੇਡਣ। ਬੇਇੱਜ਼ਤੀ ਨਾ ਕਰਾ ਮੇਰੀ ਫਰੈਂਡ ਦੇ ਕੋਲੇ ਬੈਠੀ।
ਇੰਗਲਿਸ਼ ਬੋਲ ਕੇ ਦਿਖਾ ਦੇ ਤੇਜ਼ ਤੇਜ਼ ਬੇਬੇ।
ਸਿੰਗਲ ਸਿੰਗਲ ਫਰੈਂਡ ਆਈ ਹੈ, ਕੋਈ ਚੰਗੀ ਚੀਜ਼ ਬਣਾ ਕੇ ਖਵਾਓ ਉਹਨੂੰ।
ਕਿਹਨੂੰ?
ਮੇਰੀ ਫਰੈਂਡ ਨੂੰ।
ਕਿਹੜੀ ਤੇਰੀ ਫਰੈਂਡ ਬੇਬੇ?
ਆਵੇ ਬੈਠੀ ਮਸ।
ਬੀਬੀ ਭੱਜ ਨੋ, ਇਹ ਫਰੈਂਡ ਆ ਕਿ ਬੈਸਟ ਫਰੈਂਡ ਆ?
ਬੈਸਟ ਫਰੈਂਡ, ਬੈਸਟ ਫਰੈਂਡ। ਹਾਂ, ਕੋਈ ਚੰਗੀ ਜਿਹੀ ਚੀਜ਼ ਜਿਹੜੀ ਕਿਸੇ ਨੇ ਖਾਧੀ ਨਾ ਹੋਵੇ।
ਤੇ ਕੀ ਬਣਾ ਕੇ ਕੀ ਖਵਾਉਣਾ? ਬੇਬੇ ਤੁਸੀਂ ਮਿਸ ਨਹੀਂ ਕਰਦੇ ਬੇਬੇ ਨੂੰ?
ਸੱਚ ਸੱਚ ਬੋਲ, ਸੱਚ ਬੋਲ।
ਬੇਬੇ ਤੁਸੀਂ ਮਿਸ ਕਰਦੇ ਨੇ ਬੀਬੀ?
ਮੈਂ ਤਾਂ ਬਹੁਤ ਮਿਸ ਕਰਦੀ, ਮੈਂ ਤਾਂ ਸਾਰਿਆਂ ਨੂੰ ਮਿਸ ਕਰਦੀ ਆ,
ਮੈਂ ਤਾਂ ਕਰਦੀ।
ਹੈ
ਇਹਨੂੰ ਤਾਂ ਬਾਹਲਾ ਕਰਦੀ ਆ ਨਾ ਕਿ।
ਤੂੰ ਹੀ ਨਹੀਂ ਕਰਦੇ।
ਬੇਬੇ ਜਮਾਂ ਹੀ ਨਹੀਂ ਮਿਸ ਕਰਦੇ?
ਕਿਤੇ ਕਿਤੇ ਕਰ ਲੈਂਦੇ ਆ।
ਬਾਹਲਾ ਨਹੀਂ ਕਰਦੇ ਹੈਂ?
ਬਾਹਲਾ ਨੀ, ਜਿੰਨਾ ਕੁ ਜਿੰਨਾ ਕੁ ਟੱਕਰਦੀ ਓਨਾ ਕੁ ਕਰਨਾ।
ਚਲੋ ਅੱਜ ਮਮਾ
ਹਾਂ ਹਾਂ ਹਾਂ, ਸਹੀ ਗੱਲ।
ਇਹਨਾਂ ਨੂੰ ਇਹ ਨਹੀਂ ਪਤਾ ਵੀ ਮਿਸ ਕਹਿੰਦੇ ਕਿਹਨੂੰ ਆ।
ਕੀ ਨੂੰ
ਬੇਬੇ ਮਿਸ ਕਿਹਨੂੰ ਕਹਿੰਦੇ ਭਾਵੇਂ?
ਪਤਾ ਨਹੀਂ ਆਇਆ ਤਾਂ।
ਯਾਦ ਯਾਦ ਕਰਨਾ ਕਹਿ।
ਬਈ ਯਾਦ ਕਰਨਾ।
ਆਹੋ।
ਹਾਂ।
ਮੈਂ ਸੋਚੀ ਆ ਨਾ ਬੇਬੇ ਨੇ ਕਹਿ ਤੇ ਦਿੱਤਾ ਵੱਖਰੀ ਚੀਜ਼, ਵੱਖਰੀ ਚੀਜ਼ ਖਵਾਵਾਂਗੇ ਕੀ ਬੀਬੀ ਨੂੰ?
ਆਪਣੇ ਘਰੇ ਅਮਰੂਦ ਲੱਗੇ ਆਵੇ ਮਗਰਲੇ ਪਾਸੇ, ਇਹਨਾਂ ਦੀ ਕੋਈ ਵੱਖਰੀ ਜਿਹੀ ਚੀਜ਼ ਬਣਾ ਕੇ ਖਵਾ।
ਬਾਹਲੀ ਦੂਰ ਜਾਣ ਦੀ ਲੋੜ ਹੀ ਨਹੀਂ।
ਤੇ ਬਾਹਰ ਦੂਰ ਜਾਣ ਦੀ ਲੋੜ ਹੀ ਨਹੀਂ।
ਅਮਰੂਦਾਂ ਤੋਂ ਕੀ, ਅਮਰੂਦਾਂ ਤੋਂ ਕੀ ਬਣਾਵਾਂਗੇ?
ਬਾਹਲਾ ਕੁਛ ਹੀ ਬਣ ਜਾਂਦਾ ਅਮਰੂਦਾਂ ਤੋਂ, ਜੂਸ ਜੂਸ ਵੀ ਨਿਕਲ ਜਾਂਦਾ।
ਲਓ ਜੀ ਹੈ ਅੱਜ ਵੇਖਦੇ ਫਿਰ ਬੇਬੇ ਆਪਾਂ ਨੂੰ ਅਮਰੂਦਾਂ ਤੋਂ ਕੀ ਬਣਾ ਕੇ ਖਵਾਉਂਦੀ ਹੈ, ਨਾਲੇ ਆਪਾਂ ਨੂੰ ਨਾਲੇ ਬੀਬੀ ਨੂੰ।
ਬੀਬੀ ਭਜਨ ਉਹਨੂੰ
ਹੂੰ।
ਸਾਡੀ ਬੀਬੀ ਜਿੰਦਾਬਾਦ। ਬੇਬੇ ਤੁਹਾਡੀ ਫਰੈਂਡਸ਼ਿਪ ਨੂੰ ਕਿੰਨਾ ਟਾਈਮ ਹੋ ਗਿਆ? ਕਿੰਨੇ ਟਾਈਮ ਤੋਂ ਤੁਸੀਂ ਸਹੇਲੀਆਂ ਵਾ?
ਸ਼ੁਰੂ ਤੋਂ ਹੀ ਆ।
ਇਹ ਤਾਂ
ਸ਼ੁਰੂ ਤੋਂ ਕਿੰਨੇ ਸਾਲ ਹੋ ਗਏ?
ਬਿਆਨ ਤਾਂ ਹੋਣੇ ਹੋਏ ਆ ਤੇ ਉਦੋਂ ਦੀ ਮੈਂ ਤੇਰੇ ਠੱਗ ਹੀ ਰਹਿੰਦੀ ਆ।
ਅੱਛਾ, ਉਦੋਂ ਦੀ ਤੁਹਾਡੀ ਦੋਸਤੀ ਐ
ਉਦੋਂ ਦੀ ਦੋਸਤੀ ਭਰਾਵਾ।
ਆ, ਪੁਰਾਣੀ ਯਾਰੀ ਆ ਬੇਬੇ ਉਹਨਾਂ ਦੀ। ਮੈਂ ਬੇਬੇ ਕੀ ਕਹਿ ਰਹੇ ਤੁਸੀਂ ਹੁਣੇ?
ਮੈਂ ਇਹਨੂੰ ਕਹਿ ਰਹੀ ਭਜਨ ਤੂੰ ਆਈ ਕਹੀਂ ਵੀ ਐਡੀ ਸਵਾਦ ਸੀ, ਮੂੰਹੋਂ ਨਹੀਂ ਸੀ ਲੈਂਦੀ।
ਹਾਂ।
ਇੱਕ ਜਾੜ ਖਾਂਦੀ ਸੀ ਤੇ ਇੱਕ ਤਰਸਦੀ ਸੀ।
ਕੀ ਸਵਾਦ ਸੀ?
ਇੱਕ ਜਾੜੀ ਹੈ ਨਹੀਂ ਸੀ।
ਜਿਹੜਾ ਕੁਛ ਬਣਾਇਆ ਹਾਂ
ਅੱਛਾ, ਬੀਬੀ ਕਹਿੰਦੀ ਜਾੜੀਆਂ ਨਹੀਂ ਜਾਣਦਾ ਕੀ ਕਹਿਣਾ। ਜੇ ਬੇਬੇ ਸਵਾਦ ਨਾ ਬਣੀ ਫੇਰ?
ਠੀਕ ਹੈ।
ਤੇ ਫੇਰ ਵੀ ਸਵਾਦ ਹੀ ਆਖੇ।
ਫੇਰ ਸਵਾਦ ਆਖਣਾ।
ਬੇਬੇ ਵੀ ਤੂੰ ਸੱਚ ਸੱਚ ਦੱਸਣਾ, ਤੂੰ ਕਹਿ ਜੇ ਸਵਾਦ ਨਹੀਂ ਹੋਣੀ ਫਿਰ ਕਹਿ ਦੇਣਾ ਕਿ ਭਾਈ ਨਹੀਂ ਸਵਾਦ ਬਣਾਈ ਤੁਸੀਂ।
ਨਹੀਂ, ਤੂੰ ਕਹੀ ਬਹੁਤ ਸਵਾਦ ਸੀ।
ਮੈਂ ਬਹੁਤ ਸਵਾਦ ਬਈ, ਬਹੁਤ ਸਵਾਦ।
ਲੈ।
ਲੈ ਬੇਬੇ ਪਹਿਲੇ ਸਮਝਾਈ ਜਾਂਦੀ। ਹਾਂਜੀ ਲਓ ਜੀ, ਜਿਹੜੀ ਚੀਜ਼ ਅੱਜ ਆਪਾਂ ਬਣਾਉਣ ਲੱਗੇ ਜ਼ਿੰਦਗੀ 'ਚ ਆਪਾਂ ਕਦੇ ਅੱਜ ਤੱਕ ਬਣਾਈ ਨਹੀਂ, ਪਹਿਲੀ ਵਾਰੀ ਬਣਾਉਣ ਲੱਗੇ।
ਪਹਿਲੀ ਵਾਰੀ ਬਣਾਉਣ ਲੱਗੀ ਆ।
ਮੈਨੂੰ ਲੱਗਦਾ ਤੁਸੀਂ ਵੀ ਨਹੀਂ ਕਦੇ ਬਣਾਈ ਹੋਣੀ। ਤੁਸੀਂ ਕਹਿਣਾ ਹੈ ਇਹਦੀ ਆਹ ਚੀਜ਼ ਵੀ ਬਣ ਜਾਂਦੀ ਹੈ। ਇਹ ਇਹ ਤੁਸੀਂ ਐਕਸਪੈਰੀਮੈਂਟ ਹੀ ਸਮਝ ਲਓ ਇੱਕ ਤਰ੍ਹਾਂ ਦਾ ਐਕਸਪੈਰੀਮੈਂਟ।
ਹਾਂ। ਹਾਂ, ਪਰ ਇਹ ਦੱਸਾਂਗੇ ਸੱਚ ਹੀ, ਜੇ ਵਧੀਆ ਬਣੀ ਫਿਰ ਵੀ।
ਹਾਂ हाँ, पता नहीं आगे आगे देखो होता है क्या।
ਹਾਂ, ਕਿਵੇਂ ਦੇ ਬਣ।
अपनी तरफ से हम बढ़िया बनाएंगे पर अब आगे देखते हैं क्या बनेगा।
ਆਪਦੇ ਤਰਫੋਂ ਤਾਂ ਵਧੀਆ ਬਣਾਵਾਂਗੇ ਤੇ ਨਾ ਵੀ ਵਧੀਆ ਤਾਂ ਬਹੁਤ ਟੇਸਟੀ ਸੀ,
ਹੂੰ।
ਲੈ।
ਬੇਬੇ ਇੰਗਲਿਸ਼ ਗੱਲ ਕਰੋ, ਇੰਗਲਿਸ਼।
ਬਹੁਤ ਸਵਾਦ। ਇੰਗਲਿਸ਼ ਨਹੀਂ ਆਉਂਦੀ।
ਇੰਪ੍ਰੈਸ ਕਰ ਦੇਣਾ, ਠੀਕ ਆ।
ਬੇਬੇ ਬੇਬੀ ਤੈਨੂੰ ਪਤਾ ਬੇਬੇ ਸਾਡੀ ਇੰਗਲਿਸ਼ ਬਹੁਤ ਤੇਜ਼ ਬੋਲਦੀ ਆ।
ਬਹੁਤ ਬਹੁਤ ਅੱਗੇ ਸਾਰੀ ਆਉਂਦੇ।
ਬੇਬੇ ਇੰਗਲਿਸ਼ ਬੋਲ ਕੇ ਦਿਖਾ ਦੇ ਤੇਜ਼ ਤੇਜ਼ ਬੇਬੇ ਨੂੰ।
English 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 English.
ਲੈ।
English ਬੋਲਦੀ ਬੇਬੇ।
ਬਹੁਤ ਹੁੰਦੀ ਹੈ, ਬਹੁਤ ਹੁੰਦੀ ਹੈ।
ਬੇਬੇ ਨੂੰ ਦੱਸੀ ਜਾਣਾ ਵੀ ਕੀ ਕੀ ਚੀਜ਼ ਬਣਾਉਣੀ ਹੈ ਤੇ ਕੀ ਕੀ ਪੈਣਾ ਵਿੱਚ, ਠੀਕ ਆ?
ਬੇਬੇ ਤੂੰ ਦੱਸਣਾ ਹੈ, ਠੀਕ ਆ ਸਾਰਾ?
ਠੀਕ ਆ।
ਬੇਬੇ ਦਾ ਵੀ ਨਾ ਜਦੋਂ ਬੀਬੀ ਆਏ ਬੇਬੇ ਦਾ ਬੜਾ ਜੀ ਲੱਗਦਾ ਜੀ। ਉਹ ਕਹਿੰਦੇ ਨੇ ਹਾਣ ਨੂੰ ਹਾਣ ਪਿਆਰਾ, ਉਹ ਚੀਜ਼ ਹੋ ਜਾਂਦੀ ਹੈ ਨਾ ਬੀਬੀ। ਲਓ ਜੀ, ਆਪਣੇ ਫਾਰਮ ਦੇ ਵਿੱਚੋਂ ਫਰੈਸ਼ ਫਰੈਸ਼ ਅਮਰੂਦ ਹੁਣ ਆਪਾਂ ਤੋੜਾਂਗੇ। ਸੋ ਇਹਨਾਂ ਦੀ ਕੋਈ ਚੀਜ਼ ਬਣਾਵਾਂਗੇ, ਜਾਣੀ ਕਿ ਇਹਨਾਂ ਦੀ ਕੀ ਬਣਾ ਸਬਜੀ ਸੁਬਜੀ ਕਹਿੰਦੇ ਪਏ ਉਹ, ਅੱਗੇ ਆਪਾਂ ਵੇਖਦੇ ਕੀ ਬਣਾਉਂਦੇ ਆ। ਤੋੜ ਲਿਆ ਜਾਏ। ਵਾਹ ਜੀ ਵਾਹ।
ਪਹਿਲੀ ਗੱਲ ਜਿਹੜਾ ਪੱਕਾ ਹੁੰਦਾ ਉਹਦਾ ਕੋਈ ਰਹਿਣ ਹੀ ਨਹੀਂ ਦਿੰਦਾ, ਸਾਰੇ ਖਾ।
ਆ ਆ ਆ ਵੀ ਤੋੜ ਲਾ।
ਹਾਂ, ਇਹ
ਵੈਰੀ ਗੁੱਡ। ਇੱਕ ਉਹ ਲੱਗਾ ਜੀ। ਵਾਹ ਜੀ ਵਾਹ। ਲਓ ਜੀ, ਅਮਰੂਦ ਵੀ ਤੋੜ ਲਿਆ। ਦਾ ਬਣਾਉਣਾ ਕੀ ਆ?
ਅੱਜ ਮੈਂ ਆਪਦੇ ਤਰੀਕੇ ਨਾਲ ਸਬਜ਼ੀ ਬਣਾਉਣੀ ਹੈ ਅਮਰੂਦਾਂ ਦੀ।
ਕਾਦੀ?
ਜੇ ਸਵਾਦ ਬਣੀ ਤਾਂ ਵੀ ਖਾ ਲਿਆ, ਜੇ ਨਾ ਸਵਾਦ ਬਣੀ ਫੇਰ ਵੀ ਤਾਂ ਖਾ ਲਿਆ। ਜੋ ਇਉਂ ਨਾ ਆਖਿਆ ਜੋ ਸਵਾਦ ਨਹੀਂ ਗੀ, ਤੁਸੀਂ ਆਖੋ ਟੇਸਟੀ ਬਹੁਤ ਹੈ, ਬਹੁਤ ਟੇਸਟੀ ਆਏ ਆਖਿਆ ਜੋ।
ਲੈ ਠੀਕ ਠੀਕ ਆ।
ਆਹੋ ਹਾਂ, ਸਾਰਾ ਸਮਾਨ ਪਾਵਾਂਗੇ ਤੇ ਜਿਹੜਾ ਪੰਜੀਰੀ ਤੋਂ ਸਮਾਨ ਬਚਿਆ ਉਹ ਵੀ ਲਿਆ ਦਿਓ, ਉਹ ਵੀ ਪਾ ਲਾਂਗੇ, ਉਹ ਵੀ ਵਿੱਚ ਪਾ ਲਾਂਗੇ।
ਹੋਰ ਵਿੱਚ ਕੀ ਕੀ ਪਾਉਣਾ? ਉਹ ਵੀ ਵਿੱਚ ਪਾ ਦੇਣੇ।
ਹਾਂ,
ਠੀਕ ਆ ਜੀ, ਕਾਜੂ ਕੂਜੂ ਸਾਰਾ ਕੁਝ ਲੈ ਆਓ। ਬੇਬੇ ਇੱਕ ਵਾਰੀ ਸਾਰਿਆਂ ਨੂੰ ਦੱਸ ਦਿਓ ਤੁਹਾਡੀ ਸਬਜ਼ੀ ਤੁਸੀਂ ਕੀ ਕੀ ਪਾਓਗੇ।
ਕਾਜੂ, ਪਿਸਤੇ, ਸੌਗੀ, ਅਦਰਕ, ਗੰਢੇ,
ਅੱਛਾ, ਕਾਜੂ, ਹਾਂਜੀ, ਓਕੇ ਜੀ, ਓਕੇ ਜੀ, ਓਕੇ, ਪਿਆਜ਼, ਮਿਰਚਾਂ, ਗਰਮ ਮਸਾਲਾ, ਲਸਣ,
ਮਿਰਚਾਂ, ਗਰਮ ਮਸਾਲਾ, ਲਸਣ, ਖੰਡ ਵੀ ਪਾਵਾਂਗੇ ਫਿਰ ਜਦ ਟਮਾਟਰ ਵੀ ਪਾਵਾਂਗੇ।
ਖੰਡ ਵੀ ਪਊਗੀ?
ਹਾਂ, ਟਮਾਟਰ ਵੀ ਪਾਵਾਂਗੇ,
ਨਹੀਂ, ਖੰਡ ਵੀ ਵਿੱਚ ਪੈਣੀ ਆ।
ਪਾਵਾਂਗੇ ਥੋੜੀ ਜਿਹੀ ਪਾਵਾਂਗੇ ਜਿਹਦੇ ਨਾਲ ਵਾਹਵਾ ਸਵਾਦ ਜਿਹਾ ਲੱਗੇ।
ਐ ਠੀਕ ਆ ਜੀ,
ਅਮਰੂਦ ਵੀ ਧੋ ਲਓ।
ਚੰਗੀ ਤਰ੍ਹਾਂ ਨਹਾਈ ਧੋਈ ਕਰਾ ਦਈਏ ਇਹਨਾਂ ਦੀ।
ਐ ਵਧੀਆ ਐ ਕੋਲ
ਬੇਬੇ ਸਭ ਤੋਂ ਪਹਿਲਾਂ ਕੀ ਕਰੀਏ?
ਤੇਲ ਪਾਓ ਸਰੋਂ ਦਾ, ਡੀਜ਼ਲ ਦਾ ਕੀ ਪਾਉਣਾ, ਸਰੋਂ ਦਾ ਪਾਓ ਜਿਹੜਾ ਕਢਾ ਕੇ ਲਿਆਂਦਾ।
ਕਿਹੜਾ? ਡੀਜ਼ਲ? ਡੀਜ਼ਲ। ਲਓ ਜੀ, ਸਭ ਤੋਂ ਪਹਿਲਾਂ ਸਰੋਂ ਦਾ ਤੇਲ ਪਾਵਾਂਗੇ ਬੇਬੇ ਦੀ ਫਰਮਾਇਸ਼ ਤੇ। ਏ ਆਓ ਚੱਕ ਪਾ ਦਾ ਸਰੋਂ ਦਾ ਤੇਲ। ਬੇਬੇ ਸਭ ਤੋਂ ਪਹਿਲਾਂ ਕੀ ਪਾਈਏ?
ਲਸਣ ਪਾ ਭੁੰਨ ਲਓ ਮਾੜਾ ਜਿਹਾ,
ਲਸਣ ਨੂੰ ਕੀ ਕਰ ਲਈਏ?
ਇਹਨੂੰ ਭੁੰਨ ਲਓ, ਤੇਲ ਵਾਹਵਾ ਕੜਕ ਜੇ ਤੇ ਲਸਣ ਪਾ ਦਿਓ ਪਹਿਲਾਂ, ਪਿਆਜ਼ ਪਾ ਦਿਓ, ਉਹ ਭੁੰਨ ਲਓ।
ਪਹਿਲਾਂ ਕੜਕ ਜੇ ਤੇਲ ਕੀ ਪਾਈਏ? ਹਰਮਨ ਪਾ ਪਿਆ,
ਜੇ ਨਾ ਭੁੰਨਣੇ ਹੁਣ ਫੇਰ?
ਤੇ ਭੁੰਨਣੇ ਕੱਚੇ ਤਾਂ ਨਹੀਂ ਖਾਣਗੇ।
ਲਓ ਜੀ, ਹੁਣ ਪਾ ਦੇ ਪਿਆਜ਼। ਬੀਬੀ ਦੀ ਵੀ ਸਲਾਹ ਲੈ ਲਓ।
ਨਹੀਂ, ਉਹ ਵੇਖੀ ਜਾਂਦੀ, ਉਹ ਵੀ ਦੱਸੀ ਜਾਂਦੀ।
ਮੁੜ ਕੇ ਅਦਰਕ ਪਾ ਲਿਆ ਜੋ।
ਠੀਕ ਹੈ, ਪਈ ਜਾਣਾ।
ਹੁਣ ਇਸ ਤੋਂ ਬਾਅਦ
ਅਦਰਕ ਪਾ ਲਿਓ।
ਅਦਰਕ ਵੀ ਪਾ ਦੇ ਵਿੱਚ।
ਆਇਆ
ਹਾਂ ਹਾਂ,
ਹੱਥ ਸੜ ਚੱਲਿਆ ਸੀ ਮੇਰਾ। ਇਹ ਨਹੀਂ ਬਣਨਾ ਬੇਬੇ ਮੈਨੂੰ ਲੱਗਦਾ।
ਤੂੰ ਮੇਰੀ ਬੇਇੱਜ਼ਤੀ ਨਾ ਕਰਾ, ਮੇਰੀ ਫਰੈਂਡ ਦੇ ਕੋਲੇ ਬੈਠਿਆ ਤੇ ਬਣ ਜੂਗਾ। ਬਣਨਾ ਕਿਉਂ ਨਹੀਂ, ਵਧੀਆ ਬਣੂਗਾ। ਮੇਰੀ ਧੀ ਨੇ ਮਿੰਟੋ ਮਿੰਟੀ ਬਣਾ ਲੈਣਾ।
ਹੈ।
ਐ ਬੇਬੇ ਪੰਪ ਵੀ ਫੁੱਲ ਦੇ ਦਿੰਦੀ ਹੈ।
ਦੇ ਵੇਖਿਆ।
ਤੇ ਪੰਪ ਨਾਲ ਸਭ ਕੁਝ ਚੱਲਦਾ।
ਚੱਲ
ਆਓ ਕੋਈ ਆਉਂਦੇ ਦੋ ਜਣੇ, ਕੋਈ ਵੜ ਗਏ ਪੰਜ ਗਰਾਈ ਵੇ ਹੱਸਣ ਖੇਡਣ ਦਾ ਜਾਮਨ ਦੇ ਕੇ ਜਾਈ, ਵੇ ਹੱਸਣ ਖੇਡਣ ਦਾ ਜਾਮਨ ਦੇ ਕੇ ਜਾਈ।
ਪੰਜ ਗਰਾਈ ਵੇਚਣ ਖੇਡਣ ਦਾ ਜਾਵਣ ਦੇ ਬਸ।
ਵਾਹ ਜੀ ਵਾਹ, ਬਸ ਬੀਬੀ ਕਹਿੰਦੀ ਬਸ।
ਹੁਣ ਮੈਂ ਤੇ ਕਿਵੇਂ ਪਾਈਏ?
ਕਰਾਰਾ ਜਿਹਾ ਪਾਓ ਜਿਹੜਾ ਸਵਾਦ ਲੱਗੇ।
ਐ ਬੀਬੀ ਕਰਾਰਾ ਠੋਕ ਕੇ ਰੱਖੋ। ਬੀਬੀ ਕਹਿੰਦੀ ਕਰਾਰਾ ਜਾਂ ਨੂਣ ਮਿਰਚ ਮਸਾਲਾ ਹੋਵੇ।
ਇਹ ਆਪ ਪਾਤਾ ਨਮਕ।
ਲਓ ਜੀ,
ਆਹ ਪਾਤਾ ਆਪਾਂ ਗਰਮ ਮਸਾਲਾ।
ਗਰਮ ਮਸਾਲਾ।
ਗਰਮ ਮਸਾਲਾ।
ਬੇਬੇ, ਠੰਡਾ ਮਸਾਲਾ ਵੀ ਪਾ ਦਈਏ। ਲਓ ਜੀ, ਇੱਧਰ ਪਾ ਦਈਏ ਹਲਦੀ।
ਇਹਦੇ ਨਾਲ ਟੇਟ ਆਉਣਾ, ਹਲਦੀ ਨਾਲ ਹੀ ਰੰਗ ਬਣਨਾ।
ਤੇ ਹੁਣ ਆਪਾਂ ਇਹਨੂੰ ਮਾੜਾ ਜਿਹਾ ਭੁੰਨ ਲਾਂਗੇ।
ਹੋਰ ਹਿਲਾ ਲਓ।
ਹੂੰ।
ਪਾ ਤੂੰ, ਕੋਈ ਆਊਗੀ ਆਪੇ।
ਪਾਵਾਂ ਕਿਹੜੀ? ਤੂੰ ਦੱਸ ਦੇ, ਮੈਂ ਪਾ ਦੂੰਗੀ।
ਜਿਹੜੀ ਮਰਜ਼ੀ ਪਾ ਦੇ, ਜਿਹੜੀ ਮਰਜ਼ੀ ਪਾ
ਲਓ
ਮੈਨੂੰ ਦੱਸ।
ਦੇ,
ਜੀ, ਇੱਧਰ ਲੜਾਈ ਹੋ ਗਈ। ਬੇਬੇ ਬੇਬੀ ਨੂੰ ਕਹਿ ਰਹੀ ਆ।
ਜਿਹੜੀ ਮਰਜ਼ੀ। ਮੈਂ ਤੈਨੂੰ ਤਾਂ ਭਾਇਆ ਤੇ ਬੋਲੀ ਪਾ ਥੋੜੀ ਜਿਹੀ।
ਬੋਲੀ ਪਾਉਣ ਤੇ ਬੋਲੀ ਮੈਂ ਕੀ ਪਾਵਾਂ?
ਬੇ- ਬੇਬੇ ਕਹ ਫੇਰ ਹੀ ਸਬਜ਼ੀ ਮਿਲਣੀ ਖਾਣ ਨੂੰ ਇੱਧਰ।
ਦੱਸ ਤਾਂ ਦੇ ਕੋਈ।
ਫੇਰ ਕੀ ਆਉਣਾ ਕਿ ਮੈਨੂੰ ਕੋਲ ਨਾ ਟੇਟ ਆਉਂਦਾ ਨਾ ਮਾਰਦਾ, ਤੂੰ ਪਹਿਲਾਂ ਬੋਲੀ ਪਾ, ਫੇਰ ਟੇਟ ਆਊਗਾ।
ਮੈਂ
ਲਓ ਜੀ, ਟਮਾਟਰ ਪਾਉਣ ਲੱਗੇ।
ਇਹ ਪਾ ਲਈ ਚੱਕ।
ਓ ਚੱਕ।
ਉਹਨਾਂ ਚਿਰ ਕੀ ਪਤਾ ਉਧਰ ਬੋਲੀ ਯਾਦ ਆ ਜੇ।
ਹੂੰ।
ਤੇ ਭਜਨ ਪਾ ਬੋਲੀ ਤੂੰ।
ਨਹੀਂ
ਗੁੱਟ ਫੜ ਲਿਆ ਕਹਿੰਦੇ ਇੱਧਰ।
ਭੱਜਣ ਨਹੀਂ, ਭੱਜਣ ਨਹੀਂ ਦੇਣਾ।
ਆ ਬੀਬੀ ਨੇ ਰੇਡ ਪਾਈ ਜਿਹੜਾ ਗੁੱਟ ਫੜ ਲਿਆ।
ਇਹ ਤਾਂ ਡੁੱਬ ਜਾਣਾ ਮੱਛੀਆਂ ਨੂੰ ਮੈਣਾ ਤੇ ਭੱਜ ਜਾਣਾ ਮਰਦਾਂ ਨੂੰ, ਭੱਜਣ ਨਹੀਂ
ਏ
ਕਿਉਂ?
ਦੇਣੀ ਗੀ।
ਕਿਆ ਬੀਬੀ?
ਤਾਂ ਹੀ ਆਂਦੀ ਮੈਂ ਇਹਨੂੰ ਆਉਂਦੀਆਂ, ਮੈਨੂੰ ਆਉਂਦੀਆਂ ਨਹੀਂ।
ਬੀਬੀ, ਤੈਨੂੰ ਵਾਧੂ ਆਉਂਦੀਆਂ ਵਾ।
ਪਾ ਇੱਕ ਭਜਨ ਪਾ ਸੋਹਣੀ ਜਿਹੀ।
ਇੱਧਰ ਵੀ ਦਿਖਾ ਦੀ ਤੜਕੇ ਵੱਲ ਵੀ ਇਹ।
ਇਹ ਤੜਕਾ ਤੇ ਏਡਾ ਘੈਂਟ ਹੁੰਦਾ,
ਆਊਗੀ, ਪਾ ਸੋਹਣੀ।
ਕਿ ਲੂਣ ਕੋਈ ਨਹੀਂ ਬੋਲਦੀ।
ਜੀ ਕਰਦਾ ਐਂ ਖਾ ਜਾਈਏ ਤੜਕਾ।
ਹਾਂ
ਪਾਣੀ ਪਾ ਦਈਏ।
ਲਓ ਜੀ, ਵਾਟਰ ਵਾਟਰ ਕਰ ਦੇਂਗੇ, ਧੂਆਂ ਨਿਕਾਲ ਦੇਂਗੇ।
ਆਏ ਨਾ ਭੁੱਜ ਜੂਗਾ ਮਸਾਲਾ।
ਬੇਬੇ, ਬੀਬੀ ਤਾਂ ਪੁੱਛੀ ਚੱਲ ਕਿ ਸਹੀ ਬਣ ਰਿਹਾ।
ਮੈਂ ਇਹਨੂੰ ਹਾਂ ਪਰ ਤੂੰ ਵੀ ਦੱਸੀ ਜਾਣਾ ਹੈ।
ਹਾਂ ਹਾਂ, ਵਧੀਆ ਵਧੀਆ, ਬਣਾਓ ਸਹੀ ਤਰ੍ਹਾਂ, ਚਮਚੇ ਲਿਆਓ।
ਯਾਰ ਪਤਾ ਨਹੀਂ ਪਹਿਲੀ ਵਾਰੀ ਪੱਕੇ, ਉਹ ਤੋਂ ਸਾਡੇ ਅਮਰੂਦ ਵੀ ਅੱਧੇ ਕੱਚੇ ਪੱਕੇ ਜੇ ਆ।
ਹੂੰ।
ਆ ਵੀ ਪਾਉਣੇ ਕਾਜੂ ਵੀ।
ਹਾਂ,
ਆਂਟੀ ਜੀ।
ਕਾਹਤੋਂ ਖਾਈ ਜਾਨਾ ਵਾ?
ਬੇਬੇ, ਤੇਰੀ ਸਹੇਲੀ ਭੁੱਖੀ ਰਹਿ ਜਾਣੀ।
ਇਹਦੇ ਹੱਥ ਬਾਜ ਲੈਣ ਤੇ ਤੂੰ ਨਾ ਖਾਈ ਜਾ ਸਾਰੇ, ਇਹ ਕਰਕੇ ਭਾਈ ਆ ਖਵਾ ਕੇ ਕਾਜੂ ਬਦਾਮ ਤੇ ਆਪ ਸਬਜ਼ੀ ਖਾ ਕੇ ਕਾਜੂ ਦੀ ਮੈਂ ਘੁੱਟ ਕੇ ਬਾਂਹ ਫੜੀ, ਭਾਜੀ ਨਾ ਜਾਵੇ।
ਹੱਥ ਨਹੀਂ ਛੱਡਿਆ ਉਹ ਤਾਂ।
ਇਹ ਕਦੋਂ ਦੇ ਲੱਗੇ ਜਾਣਾ ਜਾਣਾ ਘਰੇ ਜਾਣਾ।
ਹਾਂ, ਮੈਂ ਜਾਣ।
ਬੀਬੀ, ਤੂੰ ਘਰੇ ਜਾ ਕੇ ਕਰਨਾ ਕੀ ਆ?
ਉਹਨੂੰ ਨਹੀਂ ਕਰਨਾ ਕੀ ਮੈਂ।
ਹੈਗਾ ਤੇ ਸੋਣਾ ਹੀ ਆ।
ਵਗਦੀ ਨਦੀ ਦੇ ਵਿੱਚ ਦੋ ਜਾਣੇ ਨਹਾਉਂਦੇ, ਚੱਕ ਦੇ ਪੱਲਾ ਨੀ ਤੇਰੇ ਪੈਰੀਂ ਹੱਥ ਲਾਉਂਦੇ, ਚੱਕ ਦੇ ਪੱਲਾ ਨੀ ਤੇਰੇ ਪੈਰੀਂ ਹੱਥ ਲਾਉਂਦੇ।
ਪੈਰੀ ਹੱਥ ਲਾਉਂਦੇ, ਵਾਹ ਜੀ ਵਾਹ।
ਵੇਖਿਆ ਨੂੰ ਆਉਂਦੀਆਂ ਬੋਲੀਆਂ?
ਹੈਂ?
ਇਹਨੇ ਵੇਖਿਆ ਕਿੰਨੀਆਂ ਬੋਲੀਆਂ ਆਉਂਦੀਆਂ?
ਕਾਜੂ ਬਦਾਮ ਖਾਦੇ ਫਿਰ ਤਾਂ ਹੀ ਆਉਂਦੇ, ਤੂੰ ਵੀ ਖਾਇਆ ਕਰ।
ਤਾਂ ਹੀ ਆਉਂਦੀਆਂ। ਮੈਂ ਫਿਰ ਆਇਆ, ਮੈਂ ਖਾਇਆ ਕਰਾਂ ਤਾਂ ਹੀ ਬੋਲੀਆਂ ਪਾਇਆ ਕਰਾਂ।
ਹਾਂ ਬੇਬੇ, ਰਾਤ ਨੂੰ ਭਿਉਂ ਦਿੰਦੀ ਆ ਬਦਾਮ ਛੇ।
ਹਾਂ।
ਤੜਕੇ ਉੱਠ ਕੇ ਛਿੱਲ ਕੇ ਬਦਾਮ ਖਵਾਉਂਦਾ ਨੀ ਮੈਨੂੰ, ਛਿੱਲ ਕੇ ਬਦਾਮ ਖਵਾਉਂਦਾ ਨੀ।
ਲਓ ਵੀ ਅਮਰੂਦ ਕੱਟੇ।
ਅਮਰੂਦ ਬੇਬੇ, ਮੈਨੂੰ ਲੱਗਦਾ ਨਹੀਂ ਕੰਮ ਸਿਰੇ ਪਹੁੰਚੂਗਾ।
ਉਹ ਪਹੁੰਚੂਗਾ, ਪਹੁੰਚੂਗਾ।
ਲਓ ਜੀ ਬੀਬੀ, ਹੁਣ ਤੇਰੇ ਹੱਥ ਪੈਣ ਲੱਗਾ ਇਹ ਪਿਸਤਾ।
ਹੁਣ ਇਹ ਮਸਾਲਾ
ਅੱਛਾ ਆਹ
ਉਹ ਸੌ ਗਈ ਸੱਚ,
ਆ ਪਾਤੀ ਆਪਾਂ ਸੌਗੀ।
ਸੌ ਗਈ। ਵਾਹ ਜੀ ਵਾਹ।
ਆ ਪਾਤੇ ਆਪਾਂ ਕਾਜੂ।
ਕਾਜੂ ਕਾਜੂ ਬਦਾਮਾਂ ਵਾਲੇ।
ਆ ਆਪਾਂ ਪਾਤਾ ਪਿਸਤਾ।
ਖਾਓ ਸਸਤਾ।
ਵਾਹ ਜੀ ਵਾਹ, ਇੱਧਰ ਦਿਖਾਓ ਕਰਾਂ ਦੀ ਕੋਲੇ ਲਿਆ ਕੇ ਅੱਜ।
ਹੂੰ।
ਆ ਪਾ ਦਿਓ ਖੰਡ ਜੀ ਦੇ ਨਾਲ ਨਜ਼ਾਰਾ ਆਵੇ, ਖੰਡ ਦਾ ਤਾਂ ਨਜ਼ਾਰਾ ਲੈਣਾ ਹੁੰਦਾ। ਮੈਨੂੰ ਤਾਂ ਹਰਮਨ ਨੂੰ ਖੰਡ ਬਹੁਤ ਚੰਗੀ ਲੱਗਦੀ, ਚਟਣੀ ਚ ਇੰਨੀ ਨਹੀਂ ਪਾਉਂਦੇ ਹੁੰਦੇ ਆ।
ਇੱਕ ਇਹ ਸਾਰੇ ਜਾਣੇ ਪਾਉਣ ਨਹੀਂ ਦਿੰਦੇ ਸਾਨੂੰ।
ਥੋੜਾ ਜਿਹਾ ਆਪਾਂ ਪਾ ਦੇਣਾ ਬਰਫ਼।
ਚਲੋ ਜੀ, ਹੁਣ ਪਾ ਦਾਂਗੇ ਵਾਟਰ।
ਇਹ ਸਾ- ਹਾਂ, ਵਾਟਰ ਪਾਤਾ, ਠੰਡ ਕਰਕੇ ਸਵਾਟਰ ਪਾਤਾ।
ਕੀ ਪਾ ਦਾਂਗੇ?
ਵਾਹ, ਹੁਣ ਮੈਂ ਕੌਣ ਲੱਗਾ ਜੀ ਦੂਸਰਾ।
ਵੇਖੋ ਮੈਂ ਬਾਲੀ ਨੂੰ ਸਬਜ਼ੀ ਸਬਜ਼ੀ
ਆਏ ਬੀਬੀ, ਬੀਬੀ ਤੇ ਅੱਜ ਕਾਜੂ ਬਦਾਮਾਂ ਵਾਲੀ ਅਮਰੂਦਾਂ ਦੀ ਸਬਜ਼ੀ ਖਾ ਕੇ ਜਾਊ ਹੈ।
ਹੂੰ।
ਮਾੜਾ ਜਿਹਾ ਹੋ ਤਾਂ ਹੋ ਜਾਂਦੇ, ਕੜਛੀ ਮਾਰੀ ਚੱਲ, ਅੱਗ ਗਾਂਹ ਕਰ ਦੇ।
ਬਸ ਬੇਬੇ, ਕਰਤੀ ਅੱਗ ਤਾਂ ਦੀ ਅੱਗ ਆਵੇ ਭੁੱਜ ਗਿਆ।
ਹੋਰ ਨਹੀਂ, ਬਹੁਤ ਸੋਹਣੀ ਸਮੈਲ ਆਉਂਦੀ ਆ। ਜੇ ਅਮਰੂਦ ਪੈ ਗਏ ਉਦੋਂ ਜ਼ਿਆਦਾ ਆਉਣ ਲੱਗ ਪੈਣੀ ਸਮੈਲ। ਕਿਵੇਂ ਲੱਗਦਾ ਤੈਨੂੰ? ਜੀ ਕਰਦਾ ਹੁਣੇ ਖਾ ਲਾ।
ਮੇਰਾ ਜੀ ਕਰਦਾ ਹੁਣੇ ਖਾਣਾ, ਮੇਰੇ ਮੂੰਹ 'ਚ ਪਾਣੀ ਆਇਆ ਪਿਆ।
ਐ ਲਓ ਜੀ, ਇਧਰ ਨੇੜੇ ਆ ਕੇ ਦਿਖਾ ਦਿਓ, ਕਾਜੂ ਬਦਾਮਾਂ ਦੇ ਵਿੱਚ ਅਮਰੂਦ ਤੈਰ ਰਹੇ ਆ ਕਰੇ।
ਪਾ ਦੇ, ਪਾ ਦੇ ਜੀ। ਹਾਂ, ਬਸ ਬਸ, ਇਹ ਮ- ਕੜਛੀ ਮਾਰ ਦਿਓ।
ਗਜਰੇਲਾ ਬਣਨ ਲੱਗਾ ਹੁਣ।
ਹਾਂ, ਗਜਰੇਲਾ ਹੀ ਬਣਨ ਲੱਗਾ।
ਅਮਰੂਦਾਂ ਦਾ ਗਜਰੇਲਾ।
ਅਮਰੂਦਾਂ ਦਾ ਗਜਰੇਲਾ ਬਣਨ ਲੱਗਾ।
ਇਹ ਜਿਹੜੀ ਸਬਜ਼ੀ ਕਿਸੇ ਨੇ ਨਹੀਂ ਨਾ ਅੱਜ ਤੱਕ ਬਣਾਈ ਹੋਣੀ ਨਾ ਖਾ।
ਇਹ ਤੇ ਨਾ ਕਿਸੇ ਨੇ ਬਣਾਉਣੀ ਹੈ ਤੇ ਨਾ ਬਣਾਈ ਆ, ਇਹ ਅਸੀਂ ਬਣਾਉਣ ਲੱਗੇ
ਨਾ ਬਣਾਈ ਆ।
ਕਹਿੰਦੇ ਬਣਾਉਣੀ,
ਤੇਰੇ ਮਾਰੇ ਬਣਾਉਣ।
ਓਏ ਰੱਬ ਹੀ
ਕਹਿੰਦੇ ਬਣਾਉਣੀ ਵੀ ਨਹੀਂ।
ਇਹ ਆਪਾਂ ਹੀ ਖਾਣੀ ਆ।
ਜਾਣੇ ਕਿਹੋ ਜਿਹੀ ਬਣੂਗੀ
ਇਹ ਤੇਰੇ ਆਤੇ ਭਜਨ, ਤੇਰੇ ਮਾਰੇ, ਫਰੈਂਡ ਦੇ ਮਾਰੇ ਬਣਾਉਣ ਲੱਗੇ।
ਬਣਾਉਣ ਲੱਗਾ ਹੈ।
ਹੈ।
ਮੇਰਾ ਕੋਈ ਬਦਲਾ ਤਾਂ ਨਹੀਂ ਲੈਣ ਲੱਗੇ।
ਲੈ ਜੇ ਖਵਾਉਣੀ ਬੀਬੀ, ਕੋਈ ਚਾਈ ਦੀ ਚੀਜ਼ ਖਵਾਵੇ ਬੰਦਾ, ਗਜਰੇਲਾ ਖਵਾਵੇ
ਹਾਂ, ਗਜਰੇਲਾ ਖਵਾਵੇ, ਕੋਈ ਖਵਾ ਖਵਾਵੇ।
ਇਹ ਇਹ ਕੀ ਮਜਰੇਲਾ?
ਇਹ ਗਜਰੇਲਾ ਨਹੀਂ,
ਹੈ।
ਚੱਲ,
ਮਜਰੇਲਾ ਹੈ।
ਹਾਂ।
ਇਹ ਮਜਰੇਲਾ ਹੈ।
ਮਜਰੇਲਾ ਨਹੀਂ, ਗਜਰੇਲਾ।
ਹਾਂ, ਇਹ ਬਹੁਤ
ਪਰ ਅੱਜ ਤੁਹਾਨੂੰ ਦੱਸ ਦਾਂਗੇ ਅਸੀਂ ਕਿੱਦਾਂ ਦੀ ਬਣੀ ਹੈ, ਕਿ ਤੁਸੀਂ ਵੀ ਬਣਾ ਸਕੋ ਹਨਾ।
ਹੂੰ ਹੂੰ।
ਖਾ ਕੇ ਦੱਸਾਂਗੇ।
ਆ ਖਾ ਕੇ ਹੀ ਆਨੇ ਆ ਨਾ, ਖਾ ਕੇ ਦੱਸਣ ਕਿੱਡੀ ਕੁ
ਹਾਂ, ਕਿ ਕਿੱਦਾਂ ਬਣੀ।
ਖਾ ਕੇ ਜਾਇਆ ਜੀ ਆਪ।
ਲੋਹੜੀ ਤਾਂ ਮੇਰੇ ਵੀਰ ਦੀ ਹਰਿਆਂ ਬਾਗਾਂ ਨੂੰ ਜਾਵੇ, ਹਾਲਤੀ ਬਾਬਲ ਬਾਰ ਮੇ ਲੋਕੀ ਦੇਣ ਵਧਾਈ, ਹਾਲਤੀ ਬਾਬਲ ਬਾਰ ਮੇ ਲੋਕੀ ਦੇਣ ਵਧਾਈ, ਜੋ ਕੁਝ ਮੰਗਣਾ ਮੰਗ ਲੈ ਭੈਣੇ ਢੇਰ ਨਾ ਲਾਈਂ, ਜੋ ਕੁਝ ਮੰਗਣਾ ਮੰਗ ਲੈ ਭੈਣੇ ਢੇਰ ਨਾ ਲਾਈਂ।
ਵਾਹ ਜੀ ਵਾਹ! ਬੀਬੀ, ਤੈਨੂੰ ਆਉਂਦੀ ਕਿ ਵੈਸੇ ਪਿੱਛੇ ਜੇ ਇੱਕ ਹੀ ਕੱਲੀ ਲਾਈ ਜਾਂਦੇ?
ਇਹਦੇ ਮਗਰ ਹੀ ਇਹ ਗੰਢੀ ਜਾਂਦੀ ਮੈਂ।
ਪੰਜ ਰੁਪਈਏ ਵੀਰਾ ਲੱਗਦੇ ਚੰਨਣ ਹਾਰ ਕਰਾਈ, ਪੰਜ ਰੁਪਈਏ ਵੀਰਾ ਲੱਗਦੇ ਚੰਨਣ ਹਾਰ ਕਰਾਈ।
ਕਿ ਲੱਤ ਫੜਨੀ, ਕਿਤੇ ਬਾਂਹ ਫੜਨੀ ਨਹੀਂ, ਤੇਰੇ ਨਾਲ ਹੀ ਟੱਪੇ ਗਿਣੀ ਜਾਂਦੀ ਆ।
ਤੁਰਨਾ ਵੀ ਐਂ ਪੈਂਦਾ, ਕੋਈ ਬਾਂਹ ਫੜ ਲੈ, ਕੋਈ ਲੱਤ ਫੜ ਲੈ, ਫੇਰ ਹੀ ਤੁਰਿਆ
ਹਾਂ,
ਲੱਤ ਫੜ ਫਿਰ ਤੁਰਿਆ ਜਾਂਦਾ ਹੈ।
ਜਾਂਦਾ।
ਸਹੀ ਗੱਲ ਆ।
ਉਧਰੋਂ ਤੁਰਿਆ ਹੀ ਨਹੀਂ ਜਾਂਦਾ ਗਾ।
ਲਓ ਜੀ, ਇੱਧਰ ਸਬਜ਼ੀ ਵੀ ਤੇ ਉਧਰ ਡਾਲਰ ਜੀ ਹੋਣੇ ਸੁੱਤੇ ਪਏ ਆ। ਆ ਕੀ ਚਲਾਤਾ ਜੀ?
ਫੁੱਲਝੜੀਆਂ, ਫੁੱਲਝੜੀਆਂ।
ਇੱਕ ਦਿਨ ਮੰਮੀ ਹੋਣਾ ਪਤਾ ਕੀ ਕੀਤਾ, ਜਿਹੜੇ ਪਟਾਕੇ ਨਹੀਂ ਚੱਲੇ ਉਹ ਤੇ ਚੁੱਲ੍ਹੇ 'ਚ ਰੱਖਦੇ, ਪਟਾਕਾ ਚੱਲ ਗਿਆ।
ਛੱਡ ਤੇ ਠਾ ਠਾ, ਉਹ ਠਾ ਠਾ ਹੋ ਗਈ।
ਲਿਆ ਕੇ ਪਤਾ ਕਿਹਨੇ ਰੱਖੇ ਆ? ਹੀਰੇ ਨੇ।
ਹੀਰਾ ਇਦਾਂ ਦੇ ਕੰਮ ਹੀ ਉਹ ਪਹਿਲੇ ਕੋਲੀ ਚੁੱਕੀ ਫਿਰਦਾ ਏ।
ਉਹ ਟੇਸਟ ਕਰਾਉਣਾ ਹੈ।
ਓ ਬੀਬੀ, are you ready?
ਫੁੱਲਝੜੀ ਚੱਲੀ ਜਾਂਦੀ ਹੈ ਜੇ।
ਬੇਬੇ ਦਾ ਜੀ ਕਰਦਾ ਚੱਕਰ ਨੂੰ ਆਣਾ।
ਡਾਕਟਰ ਦੇ ਹੱਥ ਨਹੀਂ ਉੱਪੜਿਆ।
ਉਹ ਡੱਬੀਆਂ ਸਾੜਨ ਲੱਗੀ ਸੀ, ਉਹ ਚ ਡੱਬੀ ਚੋਂ ਇੱਕ ਨਿਕਲ ਗਈ ਹੈ।
ਅੱਛਾ,
ਮੈਂ ਚੱਕ ਕੇ ਇੱਥੇ ਰੱਖ।
ਇਹਨੂੰ ਉੱਥੇ ਆ ਆ ਲੱਗਿਆ ਸੀ ਨਾ ਬਹੁਤ
ਲਓ ਜੀ, ਆਪਣੀ ਸਬਜ਼ੀ ਲਗਭਗ ਆਲਮੋਸਟ।
ਤਿਆਰ ਹੋ ਗਈ ਆ।
ਓਏ ਐਂ ਲੱਗਦਾ ਜਿਵੇਂ ਆਲੂ ਆ ਓਏ।
ਬਹੁਤ ਸੋਹਣਾ।
ਮੈਂ ਆਖਿਆ ਸੀ ਆਲੂ ਵਾਂਗੂ ਬਣਨੀ ਇਹ।
ਹਾਂ,
ਆਵੇ ਕਾਜੂ ਬਦਾਮ।
ਬੀਬੀ ਕਾਜੂ ਵੇਖ ਦੱਸਦੇ ਕਾਜੂ ਵਾਲੀ
ਹਾਂ, ਕਾਜੂ ਕਾਜੂ।
ਬਣ ਗਈ ਕਿ ਨਾ ਸਬਜ਼ੀ ਅਮਰੂਦਾਂ ਦੀ? ਤੁਸੀਂ ਕਹਿੰਦੇ ਸੀ ਬੇਬੇ ਦਾ ਮਜ਼ਾਕ ਕਰਦੀ ਹੈ ਤੇ ਬਣਨੀ ਨੀ ਗੀ।
ਹਾਂ
ਬਹੁਤ ਘੈਂਟ ਬਣ ਗਈ।
ਹਾਂ, ਬਹੁਤ
ਵਧੀਆ ਵਧੀਆ, ਹਾਂ ਹਾਂ ਹਾਂ, ਬਸ ਤਿਆਰ ਹੀ ਹਾਂ ਮੈਂ ਤਾਂ ਮੈਂ ਤਾਂ ਬਹੁਤ ਚਿਰ ਦੀ ਤਿਆਰ ਹਾਂ।
ਬੀਬੀ ਤਿਆਰ ਹੋ ਖਾਣ ਲਈ? ਲਓ ਜੀ, ਕਾਜੂ ਬਦਾਮ ਪਿਸਤੇ ਪਾਏ ਵਿੱਚ।
ਸਾਰਾ ਕੁਝ ਪਾਇਆ।
ਨੂੰ ਲੱਗ ਰਹੇ ਹੋਣਗੇ ਤੁਹਾਨੂੰ ਕਿ ਇਹ ਆਲੂ ਹੈ ਨਾ, ਪਰ ਆਪਣੇ ਅਮਰੂਦਾਂ ਦੀ ਸਬਜ਼ੀ ਤਿਆਰ ਹੋ
ਹਾਂ, ਆਲੂ ਨਹੀਂ ਲੱਗਦੇ, ਜਿਵੇਂ ਚੱਪੜ ਕੱਦੂ ਹੁੰਦੇ ਆਏ ਲੱਗਦੀ ਆ,
ਹਾਂ।
ਚੁੱਕੀ ਆ।
ਹੈ ਨਾ?
ਥੋੜਾ ਟਾਈਮ ਲੱਗ ਗਿਆ, ਆਪਣੇ ਨਾ ਅਮਰੂਦ ਥੋੜੇ ਜਿਹੇ ਕੱਚੇ ਸੀ, ਪਰ ਹੁਣ ਖਾ ਕੇ ਵੇਖਦੇ ਹਾਂ।
ਤੇ ਕੋਈ ਨਾ।
ਓਏ ਹੋਏ ਓਏ ਹੋਏ, ਆ ਪਹਿਲਾਂ ਕੱਲਾ ਕੱਲ ਪਤਾ ਕੀ ਕਰਾਂਗਾ, ਕੱਲੇ ਜਿਹੜੇ ਕਾਜੂ ਆ, ਕਾਜੂ ਤੇ ਬਦਾਮ ਤੇ ਪਿਸਤਾ ਉਹ ਉਹ ਮੈਂ ਖਾ ਲੂੰਗਾ,
ਹਾਂ, ਉਹ ਪਹਿਲਾਂ ਖਾਵਾਂਗਾ ਤੇ ਦੂਜੇ ਬਾਕੀ ਦੂਜੇ ਤੇ
ਅੱਛਾ, ਤੇ ਬਾਕੀ ਦੂਜੇ
ਅਮਰੂਦ ਤੁਸੀਂ ਖਾ ਲਿਓ।
ਤੇ ਕਿ ਅਮਰੂਦ ਕੇ ਅਸੀਂ ਖਾ ਕੇ ਤੂੰ ਤੇ
ਪਹਿਲਾਂ ਆਂਟੀ ਨੂੰ ਫੜਾ।
ਲਓ ਜੀ, ਆ ਕੇ ਦੱਸੋ ਹੁਣ ਸਾਨੂੰ ਬੇਬੀ,
ਖਾ ਕੇ ਤੁਸੀਂ ਮੈਂ ਦੰਦ ਗਿਣਨੇ ਆ।
ਦੰਦ ਨਹੀਂ ਸਹੀ ਸਹੀ ਦੱਸਣਾ ਕਿਵੇਂ ਬਣੇ।
ਇਹ ਇਹ
ਏ
ਵਧੀਆ।
ਅੱਛਾ, ਤੇ
ਸੱਚੀ ਸੱਚੀ ਦੱਸਿਓ ਹੈ
ਫਸਟ ਕਲਾਸ ਆ, ਫਸਟ ਕਲਾਸ, ਵਧੀਆ।
ਪਰ ਕਲਾਸ ਦਾ
ਬੇਬੇ, ਐ ਫਾਸਟ ਵਧੀਆ ਬਣ ਗਏ, ਪਾਸ ਆ।
ਐ
ਵਧੀਆ।
ਵੇਖ ਲੈ ਬੀਬੀ, ਆਡੀਅੰਸ ਫਿਰ ਜੇ ਉਹ ਬਣਾਉਣ ਲੱਗ ਪਏ, ਜੇ ਸਵਾਦ ਨਾ ਬਣੇ ਫੇਰ।
ਹੂੰ, ਨਹੀਂ ਨਹੀਂ, ਬਹੁਤ ਸਵਾਦ।
ਉਧਰ ਉਧਰ ਆਪਦੇ ਉਧਰ ਫਰੈਂਡ ਨੂੰ ਵੇਖ ਕੇ
ਹਾਂ, ਹੂੰ ਹੂੰ, ਵਧੀਆ ਵਧੀਆ, ਬਹੁਤ ਨਜ਼ਾਰੇ ਹੀ।
ਸਵਾਦ ਆ ਨਾ, ਨਜ਼ਾਰਾ ਹੀ। ਚੱਲ ਚੰਗਾ ਖਾ।
ਮੂੰਹ ਨਹੀਂ ਮਾਸ਼ਾਅੱਲਾ ਕਰਾਰੀ ਆ।
ਐ ਕਰਾ ਰਹੀ ਆ।
ਐ ਲਓ ਜੀ, ਸਾਡੀ ਬੀਬੀ ਨੂੰ ਤੇ ਪਸੰਦ ਆ ਗਈ ਆ, ਹੁਣ ਆਪਾਂ ਆਪ ਖਾ ਕੇ ਵੇਹਣੇ ਆ ਕਿ ਕਿਵੇਂ ਬਣੀ ਆ।
ਹੂੰ।
ਪਾਓ ਕੌਲੀਆਂ ਚ, ਲਓ ਨਜ਼ਾਰੇ।
ਮੰਮੀ ਪਾਇਆ ਜੀ।
ਲਓ ਜੀ, ਪੂਰੇ ਟਾਈਮ ਤੇ ਆ ਚੁੱਕੇ ਨੇ।
ਲਓ ਜੀ, ਸਾਡੇ ਚੈੱਕ ਚੈਕਰ ਸਾਹਿਬ
ਆਪਾਂ ਟਾਈਮ ਤੇ ਆਈ ਜਾਂਦੇ ਹੁੰਦਾ।
ਹਾਂ, ਆਹੋ,
ਇਹਨਾਂ ਲਈ ਵੀ ਸ਼ਾਮਲ ਹੈ, ਪੇਸ਼ ਕੀਤਾ।
ਇਹ ਟੈਟ ਕਰਕੇ ਦੱਸ ਦਿੰਦੇ ਆ।
ਬੇਬੀ ਗੋਡੇ ਆ ਨਾ?
ਗੁੱਡ ਗੁੱਡ,
ਪਹਿਲਾਂ ਰਿਵਿਊ ਉਧਰ ਲੈ ਲਈਏ।
ਬਹੁਤ ਸਵਾਦ, ਗੁੱਡ ਕਰਾਰੀ ਸਬਜ਼ੀ।
ਇਹ ਇਹ
ਡੈਡੀ ਜੀ ਗੈਸ ਕਰੋ ਕੀ ਬਣਾਇਆ, ਕਿ ਪਤਾ ਤੁਹਾਨੂੰ ਕੀ ਆ? ਕੀ ਆ ਭਾਵੇਂ
ਪਤਾ ਹੀ ਨਹੀਂ।
ਹੈ
ਦੱਸੋ।
ਅਮਰੂਦ ਪਾਏ ਲੱਗਦੇ ਵਿੱਚ ਇਹਦੇ, ਅਮਰੂਦ ਪਾਏ ਲੱਗਦੇ ਵਿੱਚ।
ਹੈ
ਹਾਂ,
ਅਮਰੂਦਾਂ ਦੀ ਸਬਜ਼ੀ ਕਿਵੇਂ ਬਣੇ ਆ?
ਆਏ ਨਹੀਂ ਗੇ।
ਬਹੁਤ ਵਧੀਆ।
ਘੈਂਟ ਬਣੇ ਆ।
ਹੂੰ।
ਪਾਸ
ਲਓ ਬੇਬੇ ਨੂੰ ਵੀ ਪਾ ਦਈਏ। ਬੇਬੇ ਟੇਸਟ ਕਰਨ ਲੱਗੀ ਆ। ਆਏ ਹਾਏ,
ਹਰਮਨ, ਕਦੇ ਸਬਜ਼ੀ ਇਹ ਜੀ ਬਣੀ ਨਹੀਂ ਜਿਹੋ ਜੀ ਅੱਜ ਬਣੀ ਹੈ।
ਐ
ਐਡੀ ਸਵਾਦ ਆ ਨਾ, ਮੈਨੂੰ ਤਾਂ ਬੜਾ ਡਰ ਹੀ ਲੱਗੀ ਜਾਂਦਾ ਤੇ ਮੇਰੀ ਬੇਇੱਜ਼ਤੀ ਨਾ ਹੋ ਜਾਏ। ਮੇਰੀ ਫਰੈਂਡ ਬੈਠੀ ਤੁਈ
ਲੈ ਬੇਬੇ ਆਪਦੀਆਂ ਤਾਰੀਫਾਂ ਵੇਖਿਆ ਆਪ ਕੀ ਕਿੰਨੀਆਂ ਕਰਦੀ ਹੈ ਮੰਮੀ।
ਹਾਂ, ਆਈ ਆ ਫਿਰ।
ਨਹੀਂ, ਸੱਚੀ ਸਵਾਦ ਬਣੀ ਆ।
ਹੂੰ ਆਂਟੀ ਜੀ, ਤੁਸੀਂ ਵੀ ਖਾ ਕੇ ਵੇਖੋ ਮਾੜਾ ਜਿਹਾ।
ਜਾਂ ਘਰ ਬਣਾ ਬਹੁਤ
ਓਏ ਪਤਾ ਟੇਸਟ ਕਿੱਦਾਂ ਦਾ ਆਉਂਦਾ?
ਇਹ ਬਾਹਰ ਸਵਾਦ ਆ ਤਾਂ।
ਉਹ ਪਾਈਨਐਪਲ ਹੁੰਦਾ ਵਾ
ਹੈਂ,
ਹਾਂ
ਜਿਹੜਾ ਸਟਾਰਟਰਸ 'ਚ ਆਪਾਂ ਖਾਂਦੇ ਹੁੰਦੇ ਨਾ ਪਾਈਨਐਪਲ, ਉਦਾਂ ਦਾ ਟੇਸਟ ਹੁੰਦਾ। ਏਡੀ ਘੈਂਟ ਬਣਿਆ
ਹਰਮਨ, ਬਹੁਤ ਸਵਾਦ ਬਣੀ ਹੈ ਤਾਂ।
ਹਰਮਨ ਕਹੀ ਜਾਂਦਾ ਸੀ ਪਤਾ ਨਹੀਂ ਕਿਵੇਂ ਦੀ ਬਣੂ।
ਹਣਾ ਯਾਰ, ਡਰ ਜਾ ਸੀ ਵੇਲਾ ਆਪਣੀ ਤਾਂ ਅਮਰੂਦ ਵੀ ਕੱਚੇ ਸੀ। ਬਹੁਤ ਸਵਾਦ ਬਣੀ ਆ ਸੱਚੀ,
ਮੈਨੂੰ ਬਹੁਤ ਡਰ ਲੱਗਦਾ ਸੀ।
ਐ
ਹੂੰ।
ਮੈਂ ਕਿਹਾ ਮੇਰੀ ਫਰੈਂਡ ਬੈਠੀ ਤਾਂ ਮੇਰੀ ਬੇਇੱਜ਼ਤੀ ਨਾ ਹੋ ਜਾਏ।
ਪਰ ਹੋਈ ਨਹੀਂ ਬੇਬੇ,
ਹੋਈ ਨੀ।
ਬਚ ਗਈ।
ਚੰਗੀ ਰਹੇਗੀ ਜੇ ਨਾਲ ਜਾਂਦੇ।
ਇਹਨਾਂ ਨੂੰ ਦੱਸੋ ਨਾ, ਰਿਵਿਊ ਦਿਓ।
ਗਰਮ ਬਹੁਤ। ਸਾਰਿਆਂ ਦੇ ਰਿਵਿਊ ਤੁਸੀਂ ਸੁਣ ਹੀ ਲਿਆ, ਸੱਚੀ ਸਬਜ਼ੀ ਇੰਨੀ ਕੁ ਸਵਾਦ ਬਣੀ ਆ।
ਬਹੁਤ ਸਵਾਦ ਬਣੀ ਹੈ।
ਮੇਰੇ ਕਹਿਣ ਤੇ ਇੱਕ ਵਾਰੀ ਬਣਾ ਕੇ ਵੇਖ ਲਿਓ, ਤੁਹਾਨੂੰ ਆਪੇ ਪਤਾ ਲੱਗ ਜਾਣਾ, ਤੁਸੀਂ ਕਹਿਣਾ ਕਿ ਵਾਕਿਆ ਹਰਮਨ ਬਹੁਤ ਸਵਾਦ ਬਣੀ। ਸੋ ਸਾਰੇ ਨੂਨ ਮਿਰਚ ਮਸਾਲਾ ਪਾਇਆ ਜੇ।
ਬੇਅੰਤ ਨੂੰ ਹੋਰ ਦੇ ਦਿਓ।
ਸਾਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਇਹ ਜਿਹੜਾ ਵਲੌਗ ਕਿੱਦਾਂ ਲੱਗਾ, ਬੇਬੇ ਕਿੱਦਾਂ ਲੱਗੀ ਤੇ ਬੇਬੇ ਦੀ ਬੈਸਟ ਫਰੈਂਡ ਕਿੱਦਾਂ ਲੱਗੀ।
ਬਹੁਤ ਸਵਾਦ ਆ।
ਇਹ ਆਓ ਚੱਕ।
ਪਤਾ ਕੀ ਹੈ, ਪੱਕੇ ਅਮਰੂਦਾਂ ਦੀ ਵੀ ਬਣਾ ਸਕਦੇ ਆਪਾਂ।
ਸੋ ਜਿਉਂਦੇ ਵਸਦੇ ਰਹੋ, ਰੱਬ ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਚ ਰਹੋ ਜੀ।
ਉਹ ਥੋੜੀ ਜ਼ਿਆਦਾ ਰਿੰਨਣੀ ਪੈਂਦੀ ਆ।
Bye bye.